ਵਡਹੰਸ ਮਹੱਲਾ ਤੀਜਾ। ਮਨ ਮੇਰਿਆ ਤੂੰ ਸਦਾ ਸੱਚ ਸਮਾਲ ਜੀਉ। ਆਪਣੇ ਘਰ ਤੂੰ ਸੁਖ ਵਸੈ ਪੋਹਿ ਨ ਸਕੈ ਜਮਕਾਲ ਜੀਉ। ਮਨ ਮੇਰਿਆ ਤੂੰ ਸਦਾ ਸੱਚ ਸਮਾਲ ਜੀਉ। ਤੀਸਰੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀਆਂ ਦੀ ਬਾਣੀ ਰਾਗ ਵਡਹੰਸ ਦੇ ਵਿੱਚ ਅੰਗ ਪੰਜ ਸੌ ਉਣਹੱਤਰ ਦੇ ਉੱਪਰ ਸੋ ਆਪਣੇ ਬਚਨ ਦੇ ਪਹਿਲੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਮਨ ਮੇਰਿਆ ਤੂੰ ਸਦਾ ਸੱਚ ਸਮਾਲ ਜੀਉ। ਅਰਥਾਤ ਕਿ ਮੇਰੇ ਮਨਾ, ਪਾਤਸ਼ਾਹ ਕਹਿੰਦੇ ਤੂੰ ਸਦਾ ਹੀ ਉਹ ਸਤ ਸਰੂਪ ਪਰਮੇਸ਼ਰ ਜੀ ਨੂੰ ਸੰਭਾਲਣਾ ਕਰ, ਚੇਤੇ ਕਰਨਾ ਕਰ। ਕਹਿੰਦੇ ਆਪਣਾ ਘਰ ਤੂੰ ਸੁਖ ਵਸੈ ਪੋਹਿ ਨਾ ਸਕੈ ਜਮਕਾਲ ਜੀਉ। ਅਰਥਾਤ ਕਿ ਜੇਕਰ ਤੂੰ ਸਤ ਸਰੂਪ ਪਰਮੇਸ਼ਰ ਜੀ ਦੇ ਨਾਮ ਨੂੰ ਸੰਭਾਲੇਗਾ ਨਾ, ਤੇ ਮਹਾਰਾਜ ਕਹਿੰਦੇ ਆਪਣਾ ਘਰ ਤੂੰ ਸੁਖ ਵਸੈ, ਅਰਥਾਤ ਕਿ ਤੂੰ ਆਪਣੇ ਹਿਰਦੇ ਰੂਪੀ ਘਰ ਦੇ ਵਿੱਚ ਸੁਖੀ ਵਸੇਗਾ। ਔਰ ਮਹਾਰਾਜ ਕਹਿੰਦੇ ਪੋਹਿ ਨਾ ਸਕੈ ਜਮਕਾਲ ਜੀਉ, ਅਰਥਾਤ ਕਿ ਜਮਕਾਲ ਤੈਨੂੰ ਪੋਹ ਵੀ ਨਹੀਂ ਸਕੇਗਾ, ਤੇਰੇ ਤੇ ਅਸਰ ਅੰਦਾਜ਼ ਨਹੀਂ ਹੋ ਸਕੇਗਾ, ਦੁੱਖ ਨਹੀਂ ਦੇ ਸਕੇਗਾ। ਕਹਿੰਦੇ ਕਾਲ ਜਾਲ ਜਮ ਜੋਹਿ ਨਾ ਸਾਕੈ ਸਾਚੈ ਸ਼ਬਦ ਲਿਵ ਲਾਏ। ਸਦਾ ਸੱਚ ਰਤਾ ਮਨ ਨਿਰਮਲ ਆਵਣ ਜਾਣ ਰਹਾਏ। ਕਾਲ ਜਾਲ ਜਮ ਜੋਹਿ ਨਾ ਸਾਕੈ, ਤੇ ਮਹਾਰਾਜ ਕਹਿੰਦੇ ਕਾਲ ਅਥਵਾ ਜਮਾਂ ਦਾ ਜਾਲ ਤੈਨੂੰ ਜੋਹ ਵੀ ਨਹੀਂ ਸਕੇਗਾ, ਤੱਕ ਵੀ ਨਹੀਂ ਸਕੇਗਾ। ਕਹਿੰਦੇ ਕਿਵੇਂ? ਸਾਚੈ ਸ਼ਬਦ ਲਿਵ ਲਾਏ, ਅਰਥਾਤ ਕਿ ਜੇਕਰ ਤੂੰ ਸੱਚੇ ਪਰਮੇਸ਼ਰ ਦੇ ਸ਼ਬਦ ਦੁਆਰਾ ਉਹਦੇ ਚਰਨਾਂ ਦੇ ਨਾਲ ਲਿਵ ਲਾ ਕੇ ਰੱਖੇਗਾ, ਸੁਰਤੀ ਜੋੜ ਕੇ ਰੱਖੇਗਾ, ਤੇ ਕਾਲ ਜਾਲ ਤੈਨੂੰ ਜੋਹ ਵੀ ਨਹੀਂ ਸਕੇਗਾ, ਤੱਕ ਵੀ ਨਹੀਂ ਸਕੇਗਾ। ਕਹਿੰਦੇ ਸਦਾ ਸੱਚ ਰਤਾ ਮਨ ਨਿਰਮਲ ਆਵਣ ਜਾਣ ਰਹਾਏ। ਸਦਾ ਸਾਚੇ ਰਤਾ ਮਨ ਨਿਰਮਲ, ਤੇ ਜੇ ਸਦਾ ਹੀ ਸਤ ਸਰੂਪ ਪਰਮੇਸ਼ਰ ਦੇ ਰੰਗ 'ਚ ਰੰਗਿਆ ਰਹੇਗਾ ਤੇ ਤੇਰਾ ਮਨ ਮਹਾਰਾਜ ਕਹਿੰਦੇ ਨਿਰਮਲ ਹੋ ਜਾਏਗਾ, ਮੈਲ ਤੋਂ ਰਹਿਤ ਪਾਕ ਪਵਿੱਤਰ ਹੋ ਜਾਏਗਾ। ਅਤੇ ਆਵਣ ਜਾਣ ਰਹਾਏ, ਅਰਥਾਤ ਕਿ ਤੇਰਾ ਆਉਣਾ ਜਾਣਾ ਅਥਵਾ ਜੰਮਣਾ ਮਰਨਾ ਵੀ ਰਹਿ ਜਾਏਗਾ, ਮੁੱਕ ਜਾਵੇਗਾ। ਕਹਿੰਦੇ ਦੂਜਾ ਭਾਏ ਭਰਮ ਵਿਗੁੱਦੇ ਮਨ ਮੁਖੇ ਮੋਹੀ ਜਮਕਾਲ। ਕਹਾ ਨਾਨਕ ਸੁਣ ਮਨ ਮੇਰੇ ਤੂੰ ਸਦਾ ਸੱਚ ਸਮਾਲ।
ਦੂਜਾ ਭਾਏ ਭਰਮ ਵਿਗੁਤੇ, ਦੂਜ ਭਾਵ ਦੇ ਵਿੱਚ ਗਲਤਾਨ ਲੋਕਾਈ ਮਹਾਰਾਜ ਕਹਿੰਦੇ ਭਰਮਾਂ ਦੇ ਵਿੱਚ ਵਿਗੁਤੀ ਅਰਥਾਤ ਖੁਆਰ ਹੋ ਰਹੀ ਹੈ। ਔਰ ਮਹਾਰਾਜ ਕਹਿੰਦੇ ਮਨ ਮੁਖੇ ਮੋਹੀ ਜਮ ਕਾਲੇ, ਤੇ ਆਪਣੇ ਮਨ ਦੀ ਅਨੁਸਾਰੀ ਲੋਕਾਈ ਜਿਹੜੀ ਹੈ ਨਾ ਜਮ ਕਾਲ ਦੀ ਮੋਹੀ ਹੋਈ ਹੈ, ਜਮ ਕਾਲ ਦੀ ਲੁੱਟੀ ਹੋਈ ਹੈ, ਠੱਗੀ ਹੋਈ ਹੈ। ਕਹਿੰਦੇ ਕਹਾ ਨਾਨਕ ਸੁਣ ਮਨ ਮੇਰੇ ਤੂੰ ਸਦਾ ਸੱਚ ਸਮਾਲ। ਕਹਾ ਨਾਨਕ ਸੁਣ ਮਨ ਮੇਰੇ, ਕਹਿੰਦੇ ਨੇ ਤੀਸਰੇ ਗੁਰੂ ਨਾਨਕ ਧੰਨ ਗੁਰੂ ਅਮਰਦਾਸ ਮਹਾਰਾਜ, ਕਿ ਮੇਰੇ ਮਨਾ ਤੂੰ ਸੁਣਨਾ ਕਰ ਕੀ, ਕਹਿੰਦੇ ਤੂੰ ਸਦਾ ਸੱਚ ਸਮਾਲ, ਅਰਥਾਤ ਕਿ ਤੂੰ ਸਦਾ ਹੀ ਉਹ ਸਤ ਸਰੂਪ ਪਰਮੇਸ਼ਰ ਨੂੰ ਚੇਤੇ ਕਰਨਾ ਕਰ। ਸੋ ਅੱਗੋਂ ਆਪਣੇ ਬਚਨ ਦੇ ਦੂਸਰੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਮਨ ਮੇਰਿਆ ਅੰਤਰ ਤੇਰਾ ਨਿਧਾਨ ਹੈ, ਬਾਹਰ ਵਸਤ ਨਾ ਭਾਲ। ਜੋ ਭਾਵੈ ਸੋ ਭੁੰਚ ਤੂੰ ਗੁਰਮੁਖੇ ਨਦਰ ਨਿਹਾਲ। ਮਨ ਮੇਰਿਆ ਅੰਤਰ ਤੇਰਾ ਨਿਧਾਨ ਹੈ, ਅਰਥਾਤ ਕਹੇ ਮੇਰੇ ਮਨਾ ਨਿਧਾਨ ਅਰਥਾਤ ਨਿਧੀਆਂ ਦਾ ਘਰ, ਉਹ ਨਾਮ ਰੂਪੀ ਖਜ਼ਾਨਾ ਤੇਰੇ ਅੰਦਰ ਹੀ ਹੈ। ਮਹਾਰਾਜ ਕਹਿੰਦੇ ਸੋ ਇਸ ਕਰਕੇ ਬਾਹਰ ਵਸਤ ਨਾ ਭਾਲ, ਅਰਥਾਤ ਕਿ ਤੂੰ ਨਾਮ ਰੂਪੀ ਵਸਤੂ ਨੂੰ ਬਾਹਰੋਂ ਨਾ ਲੱਭਦਾ। ਫਿਰ ਮਹਾਰਾਜ ਕਹਿੰਦੇ ਕਹਿੰਦੇ ਜੋ ਭਾਵੈ ਸੋ ਭੁੰਚ ਤੂੰ ਗੁਰਮੁਖੇ ਨਦਰ ਨਿਹਾਲ। ਜੋ ਭਾਵੈ ਸੋ ਭੁੰਚ ਤੂੰ, ਅਰਥਾਤ ਕਿ ਜੇਕਰ ਤੂੰ ਅੰਦਰੋਂ ਨਾਮ ਰੂਪੀ ਖਜ਼ਾਨੇ ਲੱਭ ਲਵੇਂਗਾ ਨਾ, ਤੇ ਫਿਰ ਜੋ ਵੀ ਤੈਨੂੰ ਭਾਉਂਦਾ ਹੋਵੇਗਾ, ਜੋ ਵੀ ਤੇਰੀ ਮੌਜ ਹੋਵੇਗੀ, ਸੋ ਹੀ ਭੋਗਣਾ ਕਰ ਤੂੰ। ਔਰ ਮਹਾਰਾਜ ਕਹਿੰਦੇ ਗੁਰਮੁਖੇ ਨਦਰ ਨਿਹਾਲ, ਗੁਰੂ ਮਹਾਰਾਜ ਜੀਆਂ ਦਾ ਅਨੁਸਾਰੀ ਹੋ ਕੇ ਨਾ ਤੇ ਮਹਾਰਾਜ ਕਹਿੰਦੇ ਆਪਣੀ ਨਜ਼ਰ ਦੇ ਨਾਲ, ਦ੍ਰਿਸ਼ਟੀ ਦੇ ਨਾਲ ਪਸਾਰੇ ਦੇ ਵਿੱਚ ਹਰੀ ਨੂੰ ਨਿਹਾਲਣਾ ਕਰ, ਜਾਂ ਫਿਰ ਗੁਰਮੁਖਾਂ ਦੇ ਉੱਪਰ ਨਜ਼ਰ ਵਾਲਾ ਨਜ਼ਰੀ ਪਰਮੇਸ਼ਰ ਨਿਹਾਲ ਕਰ ਦਿੰਦਾ ਕਿਰਪਾ ਦ੍ਰਿਸ਼ਟੀ ਪਾ ਕੇ। ਕਹਿੰਦੇ ਗੁਰਮੁਖੇ ਨਦਰ ਨਿਹਾਲ ਮਨ ਮੇਰੇ ਅੰਤਰ ਹਰ ਨਾਮ ਸਖਾਈ। ਮਨ ਮੁਖ ਅੰਧਲੇ ਗਿਆਨ ਵਿਹੂਣੇ ਦੂਜਾ ਭਾਏ ਖੁਆਈ। ਗੁਰਮੁਖ ਨਦਰ ਨਿਹਾਲ ਮਨ ਮੇਰੇ, ਗੁਰੂ ਮਹਾਰਾਜ ਜੀਆਂ ਦਾ ਅਨੁਸਾਰੀ ਹੋ ਕੇ ਹੇ ਮੇਰੇ ਮਨਾ ਤੂੰ ਨਦਰ ਦੇ ਨਾਲ ਪਸਾਰੇ ਦੇ ਵਿੱਚ ਹਰੀ ਨੂੰ ਨਿਹਾਲਣਾ ਕਰ। ਕਹਿੰਦੇ ਅੰਤਰ ਹਰ ਨਾਮ ਸਖਾਈ, ਤੇ ਅੰਦਰ ਜਿਹੜਾ ਹਰੀ ਦਾ ਨਾਮ ਹੈ ਨਾ ਉਹ ਤੇਰਾ ਸਖਾਈ ਸਿੱਧ ਹੋਵੇਗਾ, ਮਿੱਤਰ ਸਿੱਧ ਹੋਵੇਗਾ। ਕਹਿੰਦੇ ਮਨ ਮੁਖ ਅੰਧਲੇ ਗਿਆਨ ਵਿਹੂਣੇ ਦੂਜਾ ਭਾਏ ਖੁਆਈ।
ਪਰੰਤੂ ਜਿਹੜੇ ਮਨਮੁਖ ਨੇ, ਆਪ ਹੁਦਰੇ ਨਿਗੁਰੇ ਜਾਂ ਭੁੱਲੜ ਨੇ, ਅੰਧੁਲੇ ਅਰਥਾਤ ਅਸਲ ਦੇ ਵਿੱਚ ਉਹ ਅੰਨ੍ਹੇ ਨੇ, ਅਗਿਆਨੀ ਨੇ। ਮਹਾਰਾਜ ਕਹਿੰਦੇ ਗਿਆਨ ਵਿਹੂਣੇ, ਗਿਆਨ ਤੋਂ ਵਿਰਵੇ ਵਾਂਝੇ ਨੇ। ਦੂਜਾ ਭਾਏ ਖੁਆਈ, ਦੂਜ ਭਾਵ ਦੇ ਵਿੱਚ ਅਕਾਲ ਪੁਰਖ ਵਾਹਿਗੁਰੂ ਨੇ ਆਪ ਹੀ ਖੁੰਝਾਏ ਹੋਏ ਨੇ, ਖੁਆਰ ਕੀਤੇ ਹੋਏ ਨੇ। ਬਿਨ ਨਾਵੈ ਕੋ ਛੂਟੈ ਨਾਹੀ ਸਭ ਬਾਧੀ ਜਮਕਾਲ। ਨਾਨਕ ਅੰਤਰ ਤੇਰਾ ਨਿਧਾਨ ਹੈ, ਤੂੰ ਬਾਹਰ ਵਸਤ ਨਾ ਭਾਲ। ਬਿਨ ਨਾਵੈ ਕੋ ਛੂਟੈ ਨਾਹੀ। ਮਹਾਰਾਜ ਕਹਿੰਦੇ ਉਹ ਹਰੀ ਪਰਮੇਸ਼ਰ ਜੀ ਦੇ ਨਾਮ ਤੋਂ ਬਗੈਰ ਕੋਈ ਵੀ ਜੀਵ ਛੁੱਟਦਾ ਨਹੀਂ। ਸਗੋਂ ਪਾਤਸ਼ਾਹ ਕਹਿੰਦੇ ਸਭ ਬਾਧੀ ਜਮਕਾਲ, ਤੇ ਨਾਮ ਤੋਂ ਬਿਨਾਂ ਸਾਰੀ ਲੋਕਾਈ, ਸਾਰੀ ਦੁਨੀਆ ਹੀ ਜਮਕਾਲ ਦੀ ਬੰਨੀ ਹੋਈ ਹੈ। ਕਹਿੰਦੇ ਨਾਨਕ ਅੰਤਰ ਤੇਰਾ ਨਿਧਾਨ ਹੈ, ਤੂੰ ਬਾਹਰ ਵਸਤ ਨਾ ਭਾਲ। ਤੇ ਤੀਸਰੇ ਗੁਰੂ ਨਾਨਕ ਧੰਨ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਐ ਜੀਵ, ਤੇਰੇ ਅੰਦਰ ਹੀ ਨਿਧਾਨ ਅਰਥਾਤ ਨਾਮ ਰੂਪੀ ਨਿਧੀਆਂ ਦੇ ਘਰ ਨੇ, ਖਜ਼ਾਨੇ ਨੇ। ਸੋ ਇਸ ਕਰਕੇ ਮਹਾਰਾਜ ਕਹਿੰਦੇ ਤੂੰ ਬਾਹਰ ਵਸਤ ਨਾ ਭਾਲ, ਤੂੰ ਬਾਹਰੋਂ ਨਾਮ ਰੂਪੀ ਵਸਤੂ ਨੂੰ ਭਾਲਦਾ ਨਾ ਫਿਰ, ਲੱਭਦਾ ਢੂੰਡਦਾ ਨਾ ਫਿਰ। ਸੋ ਅੱਗੋਂ ਆਪਣੇ ਬਚਨ ਦੇ ਤੀਸਰੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ, ਕਹਿੰਦੇ ਮਨ ਮੇਰਿਆ ਜਨਮ ਪਦਾਰਥ ਪਾਏ ਕੈ ਇਕ ਸੱਚ ਲੱਗੇ ਵਾਪਾਰਾ। ਸਤਿਗੁਰ ਸੇਵਨ ਆਪਣਾ ਅੰਤਰ ਸ਼ਬਦ ਅਪਾਰਾ। ਮਨ ਮੇਰਿਆ ਜਨਮ ਪਦਾਰਥ ਪਾਏ ਕੈ ਇੱਕ ਸੱਚ ਲੱਗੇ ਵਾਪਾਰਾ, ਅਰਥਾਤ ਕਿ ਮੇਰਿਆ ਮਨਾ, ਮਹਾਰਾਜ ਕਹਿੰਦੇ ਜਨਮ ਰੂਪੀ ਪਦਾਰਥ ਨੂੰ ਪਾ ਕੇ ਨਾ ਇੱਕ ਗੁਰਮੁਖ ਗੁਰੂ ਪਿਆਰੇ ਭਾਈ ਸੱਚ ਵਾਲੇ ਵਪਾਰ ਵਾਲੇ ਬੰਨੇ ਲੱਗੇ ਹਨ, ਸੱਚੇ ਵਪਾਰ ਵਾਲੇ ਬੰਨੇ ਲੱਗੇ ਨੇ, ਨਾਮ ਰੂਪੀ ਵਣਜ ਵਾਲੇ ਬੰਨੇ ਲੱਗੇ ਹਨ। ਕਹਿੰਦੇ ਸਤਿਗੁਰ ਸੇਵਨ ਆਪਣਾ ਅੰਤਰ ਸ਼ਬਦ ਅਪਾਰਾ। ਤੇ ਉਹ ਗੁਰਮੁਖ ਗੁਰੂ ਪਿਆਰੇ ਆਪਣੇ ਸਤਿਗੁਰੂ ਪਾਤਸ਼ਾਹ ਜੀਆਂ ਦੀ ਸੇਵਾ ਅਥਵਾ ਸਿਮਰਨ ਕਰਦੇ ਹਨ। ਕਿਵੇਂ? ਅੰਤਰ ਸ਼ਬਦ ਅਪਾਰਾ, ਅੰਦਰ ਅਪਾਰ ਪਰਮੇਸ਼ਰ ਦੇ ਅਪਾਰ ਸ਼ਬਦ ਦੇ ਦੁਆਰਾ। ਕਹਿੰਦੇ ਅੰਤਰ ਸ਼ਬਦ ਅਪਾਰਾ, ਹਰ ਨਾਮ ਪਿਆਰਾ, ਨਾਮੇ ਨੌ ਨਿਧ ਪਾਈ। ਮਨ ਮੁਖ ਮਾਇਆ ਮੋਹ ਵਿਆਪੇ, ਦੂਖ ਸੰਤਾਪੇ, ਦੂਜਾ ਪਤ ਗਵਾਈ। ਅੰਤਰ ਸ਼ਬਦ ਅਪਾਰਾ, ਹਰ ਨਾਮ ਪਿਆਰਾ। ਜਿਨ੍ਹਾਂ ਨੂੰ ਹਰੀ ਦਾ ਨਾਮ ਪਿਆਰਾ ਲੱਗਦਾ ਹੈ, ਉਹਨਾਂ ਦੇ ਅੰਦਰ ਅਪਾਰ ਪਰਮੇਸ਼ਰ ਦਾ ਸ਼ਬਦ ਮਹਾਰਾਜ ਕਹਿੰਦੇ ਪ੍ਰਗਟ ਹੋ ਜਾਂਦਾ ਹੈ। ਔਰ ਨਾਮੇ ਨੌ ਨਿਧ ਪਾਈ, ਨਾਮ ਦੇ ਸਦਕਾ ਉਹ ਨਾਮ ਰੂਪੀ ਨੌ ਖਜ਼ਾਨਿਆਂ ਨੂੰ ਪਾ ਲੈਂਦੇ ਹਨ ਨਾਮ ਨੂੰ ਜਪ ਕੇ। ਕਹਿੰਦੇ ਮਨ ਮੁਖ ਮਾਇਆ ਮੋਹ ਵਿਆਪੇ, ਦੁਖ ਸੰਤਾਪੇ, ਦੂਜਾ ਪਤ ਗਵਾਈ।
ਮਨਮੁਖ ਮਾਇਆ ਮੋਹ ਵਿਆਪੇ, ਅਰਥਾਤ ਕਿ ਜਿਹੜੇ ਮਨਮੁਖ ਜਾਂ ਨਿਗੁਰੇ ਜਾਂ ਭੁੱਲੜ ਨੇ, ਮਾਇਆ ਮੋਹ ਵਿਆਪੇ, ਮਾਇਆ ਦੇ ਮੋਹ 'ਚ ਗਲਤਾਨ ਨੇ, ਮਾਇਆ ਜਿਹਨਾਂ ਤੇ ਅਸਰ ਅੰਦਾਜ਼ ਹੈ। ਦੂਖ ਸੰਤਾਪੇ, ਤੇ ਦੂਖ ਦੇ ਦੁਆਰਾ ਮਹਾਰਾਜ ਕਹਿੰਦੇ ਉਹ ਸੰਤਾਪੇ ਹੋਏ ਨੇ, ਦੁਖੀ ਕੀਤੇ ਹੋਏ ਨੇ ਦੁੱਖਾਂ ਦੇ ਦੁਆਰਾ। ਦੂਜਾ ਪੱਤ ਗਵਾਈ, ਤੇ ਦੂਜ ਭਾਵ 'ਚ ਗਲਤਾਨ ਹੋ ਕੇ ਉਹਨਾਂ ਨੇ ਇੱਜ਼ਤ ਆਬਰੂ ਜਾਂ ਪੱਤ ਗਵਾਉਣੀ ਕੀਤੀ ਹੈ। ਕਹਿੰਦੇ ਹਉਮੈ ਮਾਰ ਸਚ ਸ਼ਬਦ ਸਮਾਣੇ, ਸੱਚ ਰਤੇ ਅਧਿਕਾਈ। ਨਾਨਕ ਮਾਨਸ ਜਨਮ ਦੁਲੰਭ ਹੈ, ਸਤਿਗੁਰ ਬੂਝ ਬੁਝਾਈ। ਹਉਮੈ ਮਾਰ ਸੱਚ ਸ਼ਬਦ ਸਮਾਣੇ, ਅਰਥਾਤ ਕਿ ਉਹ ਆਪਣੇ ਅੰਦਰ ਦੇ ਹਉਮੈ ਨੂੰ ਮਾਰ ਕੇ ਸੱਚੇ ਸ਼ਬਦ ਦੇ ਵਿੱਚ ਸਮਾ ਗਏ, ਲੀਨ ਹੋ ਗਏ। ਸੱਚ ਰਤੇ ਅਧਿਕਾਈ, ਅਰਥਾਤ ਕਿ ਮਹਾਰਾਜ ਕਹਿੰਦੇ ਉਹ ਸਤ ਸਰੂਪ ਪਰਮੇਸ਼ਰ ਦੇ ਵਿੱਚ, ਉਹਦੇ ਨਾਮ ਦੇ ਵਿੱਚ ਰੰਗੇ ਗਏ। ਅਧਿਕਾਈ ਅਰਥਾਤ ਬਹੁਤ ਗੂੜਾ ਰੰਗ ਚੜ੍ਹਿਆ ਉਹਨਾਂ ਨੂੰ ਨਾਮ ਦਾ, ਪ੍ਰੇਮ ਦਾ। ਕਹਿੰਦੇ ਨਾਨਕ ਮਾਨਸ ਜਨਮ ਦੁਲੰਭ ਹੈ, ਸਤਿਗੁਰ ਬੂਝ ਬੁਝਾਈ। ਨਾਨਕ ਮਾਨਸ ਜਨਮ ਦੁਲੰਭ ਹੈ, ਅਰਥਾਤ ਕਿ ਤੀਸਰੇ ਗੁਰੂ ਨਾਨਕ ਧੰਨ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਭਾਈ ਇਹ ਜਿਹੜਾ ਮਾਨਸ ਜਨਮ ਹੈ, ਮਨੁੱਖਾ ਜਨਮ ਹੈ, ਬਹੁਤ ਦੁਰਲੱਭ ਹੈ, ਬੜਾ ਕੀਮਤੀ ਹੈ। ਔਰ ਸਤਿਗੁਰੂ ਪਾਤਸ਼ਾਹ ਜੀਆਂ ਨੇ ਸਾਨੂੰ ਇਹ ਬੁਝਾਰਤ ਬੁਝਾਈ ਹੈ। ਮਹਾਰਾਜ ਕਹਿੰਦੇ, ਸੋ ਅੱਗੋਂ ਅੰਤਮ ਆਪਣੇ ਬਚਨ ਦੇ ਚੌਥੇ ਚਰਨ ਦੇ ਵਿੱਚ ਪਾਤਸ਼ਾਹ ਕਿਰਪਾ ਕਰਦੇ ਹਨ। ਕਹਿੰਦੇ ਮਨ ਮੇਰੇ ਸਤਿਗੁਰ ਸੇਵਨ ਆਪਣਾ, ਸੇ ਜਨ ਵਡ ਭਾਗੀ ਰਾਮਾ। ਜੋ ਮਨ ਮਾਰਹਿ ਆਪਣਾ, ਸੇ ਪੁਰਖ ਬੈਰਾਗੀ ਰਾਮ। ਮਨ ਮੇਰੇ ਸਤਿਗੁਰ ਸੇਵਨ ਆਪਣਾ, ਹੇ ਮੇਰੇ ਮਨਾ, ਜਿਹੜੇ ਵੀ ਗੁਰਮੁਖ ਗੁਰੂ ਪਿਆਰੇ ਆਪਣੇ ਸਤਿਗੁਰੂ ਪਾਤਸ਼ਾਹ ਜੀਆਂ ਦੀ ਸੇਵਾ ਕਰਦੇ ਨੇ ਨਾ, ਸਿਮਰਨ ਕਰਦੇ ਨੇ, ਆਪਣੇ ਗੁਰੂ ਮਹਾਰਾਜ ਨੂੰ ਚੇਤੇ ਕਰਨਾ ਕਰਦੇ ਹਨ। ਮਹਾਰਾਜ ਕਹਿੰਦੇ ਸੇ ਜਨ ਵਡ ਭਾਗੀ ਰਾਮ, ਹੇ ਰਾਮ ਜੀ, ਉਹ ਜਾਨੋ ਗੁਰਮੁਖ ਗੁਰੂ ਪਿਆਰੇ ਉਹ ਦਾਸ ਵੱਡਿਆਂ ਭਾਗਾਂ ਵਾਲੇ ਹਨ। ਕਹਿੰਦੇ ਜੋ ਮਨ ਮਾਰਹਿ ਆਪਣਾ, ਸੇ ਪੁਰਖ ਬੈਰਾਗੀ ਰਾਮ। ਅਤੇ ਜਿਹੜੇ ਗੁਰਮੁਖ ਗੁਰੂ ਪਿਆਰੇ ਆਪਣੇ ਮਨ ਨੂੰ ਮਾਰਨਾ ਕਰਦੇ ਹਨ, ਮਨ ਦੇ ਬੁਰੇ ਪੱਖ ਨੂੰ ਮੇਟਣਾ ਕਰਦੇ ਹਨ, ਸੇ ਪੁਰਖ ਬੈਰਾਗੀ ਰਾਮ, ਅਸਲ ਦੇ ਵਿੱਚ ਉਹ ਵੈਰਾਗਵਾਨ ਪੁਰਸ਼ ਨੇ। ਮਹਾਰਾਜ ਕਹਿੰਦੇ ਹੇ ਰਾਮ ਜੀ, ਕਹਿੰਦੇ ਸੇ ਜਨ ਬੈਰਾਗੀ ਸੱਚ ਲਿਵ ਲਾਗੀ, ਆਪਣਾ ਆਪ ਪਛਾਣਿਆ। ਮਤ ਨਿਹਚਲ ਅਤਿ ਗੂੜੀ ਗੁਰਮੁਖੇ ਸਹਜੈ ਨਾਮ ਵਖਾਣਿਆ।
ਸੇ ਜਨ ਬੈਰਾਗੀ ਸੱਚ ਲਿਵ ਲਾਗੀ। ਅਸਲ ਦੇ ਵਿੱਚ ਉਹ ਗੁਰਮੁਖ ਗੁਰੂ ਪਿਆਰੇ ਬੈਰਾਗੀ ਹਨ ਜਿਨ੍ਹਾਂ ਦੀ ਸਤ ਸਰੂਪ ਪਰਮੇਸ਼ਰ ਜੀ ਦੇ ਚਰਨਾਂ ਦੇ ਨਾਲ ਲਿਵ ਲੱਗੀ ਹੈ, ਸੁਰਤੀ ਜੁੜੀ ਹੈ। ਕਹਿੰਦੇ ਆਪਣਾ ਆਪ ਪਛਾਣਿਆ, ਜਿਨ੍ਹਾਂ ਨੇ ਆਪੇ ਚੋਂ ਆਪੇ ਦੀ ਪਛਾਣ ਕੀਤੀ, ਆਤਮਦਰਸ਼ੀ ਹੋਏ, ਨਿਜ ਦੇ ਰੂਬਰੂ ਹੋਏ। ਕਹਿੰਦੇ ਮਤ ਨਿਹਚਲ ਅਤ ਗੂੜੀ ਗੁਰਮੁਖੇ ਸਹਜੇ ਨਾਮ ਵਖਾਣਿਆ। ਤੇ ਉਹਨਾਂ ਦੀ ਮੱਤ ਅਕਲ ਬੁੱਧ ਨਿਹਚਲ ਹੋ ਗਈ, ਅਡੋਲ ਹੋ ਗਈ। ਅਤ ਗੂੜੀ ਗੁਰਮੁਖੇ, ਤੇ ਗੁਰੂ ਮਹਾਰਾਜ ਦੇ ਅਨੁਸਾਰੀ ਹੋਇਆ ਮਹਾਰਾਜ ਕਹਿੰਦੇ ਉਹਨਾਂ ਦੀ ਜਿਹੜੀ ਪ੍ਰੀਤ ਹੈ ਨਾ ਬਹੁਤ ਗੂੜੀ ਹੋ ਗਈ, ਗੂੜੀ। ਮਹਾਰਾਜ ਕਹਿੰਦੇ ਸਹਜੇ ਨਾਮ ਵਖਾਣਿਆ। ਤੇ ਮਹਾਰਾਜ ਕਹਿੰਦੇ ਉਹਨਾਂ ਨੇ ਸਹਿਜ ਦੇ ਧਾਰਨੀ ਹੋ ਕੇ ਪਰਮੇਸ਼ਰ ਜੀ ਦੇ ਨਾਮ ਦਾ ਵਖਿਆਣ ਕੀਤਾ, ਵਰਣਨ ਕੀਤਾ ਹੈ। ਕਹਿੰਦੇ ਇੱਕ ਕਾਮਣ ਹਿਤਕਾਰੀ ਮਾਇਆ ਮੋਹਿ ਪਿਆਰੀ, ਮਨਮੁਖ ਸੋਏ ਰਹੇ ਅਭਾਗੇ। ਨਾਨਕ ਸਹਜੇ ਸੇਵ ਹੈ ਗੁਰ ਆਪਣਾ, ਸੇ ਪੂਰੇ ਵਡ ਭਾਗੇ। ਇੱਕ ਕਾਮਣ ਹਿਤਕਾਰੀ ਮਾਇਆ ਮੋਹ ਪਿਆਰੀ। ਤੇ ਇੱਕ ਮਹਾਰਾਜ ਕਹਿੰਦੇ ਜਿਹੜੇ ਮਨਮੁਖ ਨੇ ਆਪ ਹੁਦਰੇ ਨਗੁਰੇ ਜਾਂ ਭੁੱਲੜ, ਉਹ ਕਾਮਣ ਹਿਤਕਾਰੀ ਨੇ। ਮਹਾਰਾਜ ਕਹਿੰਦੇ ਔਰਤ ਦੇ ਪ੍ਰੇਮੀ ਹਨ। ਮਾਇਆ ਮੋਹ ਪਿਆਰੀ, ਤੇ ਮਾਇਆ ਦਾ ਮੋਹ ਉਹਨਾਂ ਨੂੰ ਪਿਆਰਾ ਲੱਗਦਾ ਹੈ। ਮਹਾਰਾਜ ਕਹਿੰਦੇ ਮਨਮੁਖ ਸੋਏ ਰਹੇ ਅਭਾਗੇ, ਤੇ ਉਹ ਭਾਗਾਂ ਤੋਂ ਵਿਹੂਣੇ ਅਭਾਗੇ ਜੀਵ ਮਨਮੁਖ ਹੋ ਕੇ ਮਹਾਰਾਜ ਕਹਿੰਦੇ ਸੁੱਤੇ ਰਹਿੰਦੇ ਨੇ, ਅਚੇਤ ਰਹਿੰਦੇ ਨੇ, ਗਾਫਲ ਜਾਂ ਭੁੱਲੜ ਰਹਿੰਦੇ ਨੇ, ਬੇਸੁਰਤ ਰਹਿੰਦੇ ਨੇ ਨਾਮ ਵਾਲੇ ਬੰਨਿਓ। ਕਹਿੰਦੇ ਨਾਨਕ ਸਹਜੈ ਸੇਵ ਹੈ ਗੁਰ ਆਪਣਾ, ਸੇ ਪੂਰੇ ਵਡ ਭਾਗੇ। ਨਾਨਕ ਸਹਜੈ ਸੇਵ ਹੈ ਗੁਰ ਆਪਣਾ। ਤੇ ਤੀਸਰੇ ਗੁਰੂ ਨਾਨਕ ਧੰਨ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਸਹਿਜ ਦੇ ਧਾਰਨੀ ਹੋ ਕੇ ਜਿਹੜੇ ਆਪਣੇ ਸਤਿਗੁਰੂ ਪਾਤਸ਼ਾਹ ਜੀਆਂ ਦੀ ਸੇਵਾ ਕਰਦੇ ਹਨ, ਸੇ ਪੂਰੇ ਵਡਭਾਗੇ। ਉਹ ਮਹਾਰਾਜ ਕਹਿੰਦੇ ਪੂਰੇ ਨੇ ਤੇ ਪੂਰਨ ਵੱਡਿਆਂ ਭਾਗਾਂ ਵਾਲੇ ਹਨ। ਕਹਿੰਦੇ ਇੱਕ ਕਾਮਣ ਹਿਤਕਾਰੀ ਮਾਇਆ ਮੋਹ ਪਿਆਰੀ, ਮਨਮੁਖ ਸੋਏ ਰਹੇ ਅਭਾਗੇ। ਨਾਨਕ ਸਹਜੈ ਸੇਵ ਹੈ ਗੁਰ ਆਪਣਾ, ਸੇ ਪੂਰੇ ਵਡ ਭਾਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।